27 ਮਈ 1710 ਈਸਵੀ ਨੂੰ ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਸਰਹੰਦ ਤੇ ਫਤਿਹ ਹਾਸਲ ਕਰਕੇ ਸਰਹੰਦ ਦੇ ਆਮ ਲੋਕਾਂ ਦੇ ਨਾਲ ਮੀਟਿੰਗ ਕੀਤੀ ਤੇ ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਸਰਹੰਦ ਤੇ ਕਬਜ਼ਾ ਕਰਕੇ ਗੁਰੂ ਨਾਨਕ ਤੇ ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਦੇ ਨਾਮ ਦੀ ਮੋਹਰ ਤੇ ਸਿੱਕਾ ਵੀ ਜਾਰੀ ਕੀਤਾ। ਆਓ ਸਾਰਾ ਇਤਿਹਾਸ ਜਾਣਨ ਤੋਂ ਪਹਿਲਾਂ ਇੱਕ ਵਾਰੀ ਫਤਿਹ ਸਾਂਝੀ ਕਰ ਲਈਏ। ਦੋਵੇਂ ਹੱਥ ਜੋੜ ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨੰਦੇੜ ਸਾਹਿਬ ਤੋਂ ਤੁਰ ਕੇ ਬਾਬਾ ਬੰਦਾ ਸਿੰਘ ਬਹਾਦਰ ਨੇ ਬੇਅੰਤ ਇਲਾਕਿਆਂ ਨੂੰ ਜਿੱਤਿਆ, ਪਰ ਅੱਖਾਂ ਦੇ ਸਾਹਮਣੇ ਸਰਹੰਦ ਸੀਗੀ ਤੇ ਵਜ਼ੀਰ ਖਾਂ ਬਹੁਤ ਰੜਕਦਾ ਸੀਗਾ ਬਾਬਾ ਬੰਦਾ ਸਿੰਘ ਬਹਾਦਰ ਨੂੰ, ਕਿਉਂਕਿ ਵਜ਼ੀਰ ਖਾਨ ਨੇ ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਦੇ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰ ਕੌਰ ਜੀ ਨੂੰ ਅੱਤ ਤਸੀਹੇ ਦੇ ਕੇ ਸ਼ਹੀਦ ਕੀਤਾ ਸੀਗਾ। ਤੇ ਬਾਬਾ ਬੰਦਾ ਸਿੰਘ ਬਹਾਦਰ ਦੇ ਮਨ ਵਿੱਚ ਇਹ ਸੀ ਕਿ ਕਦੋਂ ਸਮਾਂ ਆਵੇ ਜਦੋਂ ਮੈਂ ਵਜ਼ੀਰ ਖਾਂ ਦੀ ਗਰਦਨ ਨੂੰ ਜਾ ਕੇ ਹੱਥ ਪਾਵਾਂ। ਸਮਾਂ ਆਇਆ, ਮਈ ਦੀ ਆਰੰਭਤਾ ਵਿੱਚ ਹੀ ਚੱਪੜ ਚਿੜੀ ਦੇ ਇਲਾਕੇ ਦੇ ਵਿੱਚ ਯੁੱਧ ਹੁੰਦਾ, ਜਿੱਥੇ ਵਜ਼ੀਰ ਖਾਂ ਮਾਰਿਆ ਜਾਂਦਾ ਹੈ। ਹੋਰ ਗੁਰੂ ਘਰ ਦੇ ਪਾਪੀ ਜਿਵੇਂ ਸੁੱਚਾ ਨੰਦ ਵਰਗਾ ਵੀ ਬਾਬਾ ਬੰਦਾ ਸਿੰਘ ਬਹਾਦਰ ਦੇ ਹੱਥੋਂ ਮਾਰਿਆ ਜਾਂਦਾ ਹੈ। ਚੱਪੜ ਚਿੜੀ ਤੋਂ ਚੱਲ ਕੇ ਬਾਬਾ ਬੰਦਾ ਸਿੰਘ ਬਹਾਦਰ ਸਰਹੰਦ ਪਹੁੰਚਦਾ ਆ। ਸਰਹੰਦ ਦੀ ਇੱਟ ਨਾਲ ਇੱਟ ਖੜਕਾਉਂਦਾ ਆ, ਬਣੇ ਹੋਏ ਕਿਲਿਆਂ ਨੂੰ ਢਾਹ ਦਿੰਦਾ ਆ, ਮਿੱਟੀ ਦੀ ਢੇਰੀ ਬਣਾ ਦਿੰਦਾ ਆ ਤੇ ਸਰਹੰਦ ਦੀ ਹਿੱਕ ਦੇ ਉੱਤੇ ਖਾਲਸਾਈ ਪਰਚਮ ਲਹਿਰਾਉਂਦਾ ਆ। ਤੇ ਸਾਹਿਬਜ਼ਾਦੇ ਜਿੱਥੇ ਸ਼ਹੀਦ ਕੀਤੇ ਗਏ ਉਸ ਪਾਵਨ ਪਵਿੱਤਰ ਧਰਤੀ ਨੂੰ ਲੱਭ ਕੇ ਉਸ ਪਾਵਨ ਪਵਿੱਤਰ ਧਰਤੀ ਨੂੰ ਫਿਰ ਨਮਸਕਾਰ ਕੀਤਾ ਬਾਬਾ ਬੰਦਾ ਸਿੰਘ ਬਹਾਦਰ ਉਹਨਾਂ ਨੇ। ਸਰਹੰਦ ਦੇ ਵਿੱਚ ਬਾਬਾ ਬਾਜ ਸਿੰਘ ਨੂੰ ਸੂਬੇਦਾਰ ਬਣਾਇਆ ਗਿਆ, ਨਾਲ ਬਾਬਾ ਆਲਾ ਸਿੰਘ ਨੂੰ ਨਾਇਬ ਸੂਬੇਦਾਰ ਬਣਾਇਆ ਗਿਆ। ਬਾਬਾ ਬੰਦਾ ਸਿੰਘ ਬਹਾਦਰ ਨੇ ਸਰਹੰਦ ਦੇ ਆਮ ਲੋਕਾਂ ਦਾ ਇਕੱਠ ਕੀਤਾ ਤੇ ਉਹਨਾਂ ਦੇ ਨਾਲ ਬੈਠ ਕੇ ਇੱਕ ਮੀਟਿੰਗ ਕੀਤੀ। ਇੱਥੇ ਬਹੁਤ ਵੱਡਾ ਕਾਰਜ ਬਾਬਾ ਬੰਦਾ ਸਿੰਘ ਬਹਾਦਰ ਨੇ ਇਹ ਕੀਤਾ ਕਿ ਜਿਹੜਾ ਜ਼ਿਮੀਂਦਾਰ ਸਿਸਟਮ ਸੀ ਉਹ ਖਤਮ ਕਰਤਾ। ਬਾਬਾ ਬੰਦਾ ਸਿੰਘ ਬਹਾਦਰ ਨੇ ਇਹ ਗੱਲ ਐਲਾਨ ਕੀਤੀ ਕਿ ਜਿਹੜਾ ਬੰਦਾ ਜ਼ਮੀਨ ਵਾਹੇਗਾ ਨਾ, ਉਹ ਜ਼ਮੀਨ ਦਾ ਹੀ ਮਾਲਕ ਹੋਏਗਾ। ਜ਼ਿਮੀਂਦਾਰ ਸਿਸਟਮ ਖਤਮ ਕਰ ਦਿੱਤਾ। ਹੁਣ ਜਿਹੜਾ ਬੰਦਾ ਜ਼ਮੀਨ ਵਾਹੁੰਦਾ ਆ ਤੇ ਉਹ ਹੀ ਜ਼ਮੀਨ ਦਾ ਹਿੱਸੇਦਾਰ ਹੋਏਗਾ। ਇਹ ਗੱਲ ਕਰਕੇ ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਜਿਨ੍ਹਾਂ ਨੂੰ ਲੋਕ ਦਲਿਤ ਕਹਿੰਦੇ ਸੀਗੇ, ਉਹਨਾਂ ਲੋਕਾਂ ਨੂੰ ਜ਼ਿਮੀਂਦਾਰ ਕਹਿਣ ਦਾ ਹੱਕ ਮਿਲ ਗਿਆ ਆ।
ਬਾਬਾ ਬੰਦਾ ਸਿੰਘ ਬਹਾਦਰ ਨੇ ਕਿਹਾ ਕਿ ਜੋ ਤੁਹਾਡਾ ਮਨ ਹੋਇਆ ਤੁਸੀਂ ਸਰਕਾਰ ਨੂੰ ਅਨਾਜ ਦੇਣਾ ਆ, ਜਿਵੇਂ ਤੁਹਾਡਾ ਮਨ ਹੋਇਆ। ਤੁਹਾਡੇ ਤੇ ਪੱਕੀ ਕੋਈ ਪਾਬੰਦੀ ਨਹੀਂ ਹੈ ਕਿ ਤੁਸੀਂ ਇੰਨਾ ਹੀ ਖਾਲਸਾ ਸਰਕਾਰ ਨੂੰ ਜਾਂ ਖਾਲਸੇ ਨੂੰ ਜਾਂ ਗੁਰੂ ਕੇ ਸਿੱਖਾਂ ਨੂੰ ਤੁਸੀਂ ਇੰਨਾ ਦੇਣਾ, ਜੋ ਤੁਹਾਡਾ ਮਨ ਹੋਇਆ। ਆਪਣਾ ਦਸਵੰਧ ਹਿੱਸਾ ਜ਼ਰੂਰ ਗੁਰੂ ਘਰ ਲਈ ਤੁਸੀਂ ਕੱਢਣਾ ਆ। ਬਾਬਾ ਬੰਦਾ ਸਿੰਘ ਬਹਾਦਰ ਨੇ ਜਿੱਥੇ ਆਮ ਲੋਕਾਂ ਦੇ ਨਾਲ ਮੀਟਿੰਗ ਕੀਤੀ, ਉੱਥੇ ਹੀ ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਸਰਹੰਦ ਦੇ ਉੱਤੇ ਫਤਿਹ ਹਾਸਲ ਕਰਕੇ ਇਹ ਗੱਲ ਨਹੀਂ ਕਹੀ ਕਿ ਫਤਿਹ ਮੈਂ ਹਾਸਲ ਕੀਤੀ ਹੈ। ਸਾਡੀ ਕੌਮ ਦਾ ਪਹਿਲਾ ਬਾਦਸ਼ਾਹ ਬਾਬਾ ਬੰਦਾ ਸਿੰਘ ਬਹਾਦਰ। ਬਾਬਾ ਬੰਦਾ ਸਿੰਘ ਬਹਾਦਰ ਨੇ ਇੱਕ ਸਿੱਕਾ ਜਾਰੀ ਕੀਤਾ, ਇੱਕ ਮੋਹਰ ਜਾਰੀ ਕੀਤੀ, ਜਿਸ ਸਿੱਕੇ ਤੇ ਮੋਹਰ ਦੇ ਉੱਤੇ ਆਪਣਾ ਨਾਮ ਨਹੀਂ ਲਿਖਿਆ, ਗੁਰੂ ਗੋਬਿੰਦ ਸਿੰਘ ਮਾਲਕ ਤੇ ਧੰਨ ਗੁਰੂ ਨਾਨਕ ਬਾਬੇ ਦਾ ਨਾਮ ਲਿਖ ਕੇ ਸਿੱਕਾ ਤੇ ਮੋਹਰ ਜਾਰੀ ਕੀਤੀ ਸੀਗੀ ਬਾਬਾ ਬੰਦਾ ਸਿੰਘ ਬਹਾਦਰ ਨੇ ਅੱਜ ਦੇ ਦਿਨ। ਸੋ ਬਾਬਾ ਬੰਦਾ ਸਿੰਘ ਬਹਾਦਰ ਨੇ ਸਰਹੰਦ ਦੇ ਉੱਤੇ ਫਤਿਹ ਹਾਸਲ ਕਰਕੇ ਖਾਲਸਾਈ ਪਰਚਮ ਲਹਿਰਾ ਕੇ ਆਮ ਲੋਕਾਂ ਨੂੰ ਜ਼ਿਮੀਂਦਾਰਾ ਸਿਸਟਮ ਚੋਂ ਕੱਢ ਕੇ ਉਹਨਾਂ ਨੂੰ ਉਹਨਾਂ ਦੇ ਜ਼ਮੀਨਾਂ ਦੇ ਮਾਲਕ ਬਣਾਇਆ ਗਿਆ। ਤੁਸੀਂ ਜ਼ਮੀਨਾਂ ਆਪ ਵਾਹੁਣੀਆਂ ਆ, ਤੇ ਨਾਲ ਦੀ ਨਾਲ ਸਿੱਕਾ ਤੇ ਮੋਹਰ ਜਾਰੀ ਕਰਕੇ ਬਾਬਾ ਬੰਦਾ ਸਿੰਘ ਬਹਾਦਰ ਨੇ ਜ਼ਾਲਮਾਂ ਦੀ ਹਿੱਕ ਦੇ ਉੱਤੇ ਇੱਕ ਹੋਰ ਦੀਵਾ ਬਾਲ ਦਿੱਤਾ ਸੀਗਾ। ਸੋ ਬਾਬਾ ਬੰਦਾ ਸਿੰਘ ਬਹਾਦਰ ਨੇ ਸਰਹੰਦ ਦੇ ਵਿੱਚ ਰਹਿ ਕੇ ਖੇਤੀ ਵੀ ਕੀਤੀ, ਰਾਜ ਕਾਇਮ ਕੀਤਾ, ਆਲੇ ਦੁਆਲੇ ਵਿੱਚ ਸਿੱਖੀ ਦਾ ਪ੍ਰਚਾਰ ਕੀਤਾ। ਸੋ ਅੱਜ ਦੇ ਦਿਨ 27 ਮਈ 1710 ਈਸਵੀ ਨੂੰ ਬਾਬਾ ਬੰਦਾ ਸਿੰਘ ਬਹਾਦਰ ਨੇ ਸਰਹੰਦ ਵਿੱਚ ਆਮ ਲੋਕਾਂ ਨਾਲ ਮੀਟਿੰਗ ਕੀਤੀ ਤੇ ਸਿੱਕਾ ਤੇ ਮੋਹਰ ਵੀ ਜਾਰੀ ਕੀਤੀ। ਸਤਿਗੁਰ ਦਾਤਾ ਕਿਰਪਾ ਕਰੇ, ਮਾਲਕ ਮਿਹਰਮਤ ਕਰੇ। ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।